ਬੜੀ ਮਨ ਦੇ ਵਿੱਚ ਖੁਸ਼ੀ ਆ ਵੀ ਸਾਡੀ ਇੰਡੀਆ ਦੀ ਟੀਮ ਬਹੁਤ ਸੋਹਣਾ ਖੇਡਣ ਡਈ ਆ ਤੇ ਕਰਨ ਵਾਲਾ ਮਾਲਕ ਧੰਨ ਧੰਨ ਗੁਰੂ ਰਾਮਦਾਸ ਜੀ, ਉਹਨੇ ਮਹਾਰਾਜ ਨੇ ਬੱਚਿਆਂ ਦੇ ਟੀਮ ਦੇ ਸਿਰ 'ਤੇ ਹੱਥ ਰੱਖਿਆ। ਭਾਵੇਂ ਲਾਗੇ ਉੱਥੇ ਨਹੀਂ ਵੀ, ਫੇਰ ਬੱਚਿਆਂ ਨੂੰ ਹੌਸਲਾ ਦਈਦਾ, ਤੂੰ ਤਕੜਾ ਜਾ ਫਲਾਣੇ, ਤਕੜਾ ਹੋ ਜਾ, ਉਹ ਥੋੜ੍ਹਾ ਜਿਹਾ ਗਲਤੀ ਕਰ ਗਿਆ ਇੱਦਾਂ। ਮਤਲਬ ਧਿਆਨ ਸਾਰਾ ਇਹ ਮੈਚ ਵੱਲ ਹੀ ਹੁੰਦਾ ਵੀ ਬੱਚੇ ਜਿੱਤ ਜਾਣ। ਦੇਖੋ ਜੀ, ਆਸ ਤੇ ਹੁਣ ਗੋਲਡ ਮੈਡਲ ਦੀ ਆ ਵੀ ਮਹਾਰਾਜ ਕਿਰਪਾ ਕਰੇ। ਹਰ ਇੱਕ ਬੰਦੇ ਉਹਨਾਂ ਦੀਆਂ ਟੀਮਾਂ ਨੂੰ ਹੁੰਦੀ ਆ, ਪਰ ਕਰਨਾ ਜੋ ਮਾਲਕ ਨੇ ਕਰਨਾ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਦੇ ਘਰ, ਜੋ ਇਸ ਵਕਤ ਭਾਰਤੀ ਟੀਮ ਦੀ ਨੁਮਾਇੰਦਗੀ ਕਰ ਰਿਹਾ ਓਲੰਪਿਕ ਦੇ ਵਿੱਚ ਤੇ ਪਿਛਲੀ ਵਾਰੀ ਵੀ ਨੇ ਕੀਤੀ ਸੀਗੀ, ਤੇ ਉਹਨਾਂ ਦੇ ਘਰ 'ਚ ਵੀ ਇਸ ਵੇਲੇ ਜਸ਼ਨ ਦਾ ਮਾਹੌਲ ਹੈ। ਸਾਡੇ ਨਾਲ ਉਹਨਾਂ ਦੇ ਪਿਤਾ ਜੀ ਖੜੇ ਨੇ ਤੇ ਕਾਫੀ ਖੁਸ਼ੀ ਦਾ ਮਾਹੌਲ ਇਸ ਵੇਲੇ ਹੈਗਾ ਤੇ ਪਿਤਾ ਜੀ ਉਹਨਾਂ ਦੇ ਵੀ ਕਾਫੀ ਖੁਸ਼ ਨੇ ਤੇ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਉਹਨਾਂ ਨੂੰ ਇਸ ਵੇਲੇ ਮਹਿਸੂਸ ਹੋ ਰਿਹਾ ਜੀ। ਕੀ ਮਹਿਸੂਸ ਹੋ ਰਿਹਾ ਇਸ ਵੇਲੇ ਤੁਹਾਨੂੰ ਆਪਣੇ ਬੱਚੇ ਦੀ ਗੇਮ ਵੇਖ ਕੇ, ਆਪਣੇ ਬੱਚੇ ਦੀ ਟੀਮ ਦੀ ਗੇਮ ਵੇਖ ਕੇ?
ਵੇਖੋ ਜੀ, ਬੜੀ ਮਨ ਦੇ ਵਿੱਚ ਖੁਸ਼ੀ ਆ ਵੀ ਸਾਡੀ ਇੰਡੀਆ ਦੀ ਟੀਮ ਬਹੁਤ ਸੋਹਣਾ ਖੇਡਣ ਡਈ ਆ ਤੇ ਕਰਨ ਵਾਲਾ ਮਾਲਕ ਧੰਨ ਧੰਨ ਗੁਰੂ ਰਾਮਦਾਸ ਜੀ, ਉਹਨੇ ਮਹਾਰਾਜ ਨੇ ਬੱਚਿਆਂ ਦੇ ਟੀਮ ਦੇ ਸਿਰ 'ਤੇ ਹੱਥ ਰੱਖਿਆ ਤੇ ਇਹ ਜਿੱਤ ਪ੍ਰਾਪਤ ਹੋਈ ਆ।
ਜਦੋਂ ਗੋਲ ਹੁੰਦਾ, ਗੇਮ ਖੇਡਦੇ ਖੇਡਦੇ ਨੇ, ਤੁਸੀਂ ਵੇਖਦੇ ਹੁੰਦੇ ਹੋ, ਤੁਹਾਡੇ ਅੰਦਰ ਕੀ ਮਹਿਸੂਸ ਹੁੰਦਾ ਜਦੋਂ ਗੋਲ ਦੇ ਵੱਲ ਖਿਡਾਰੀ ਭੱਜਦਾ?
ਬੜਾ ਖੁਸ਼ ਹੋਈਦਾ ਵਾ ਵੀ ਭਾਵੇਂ ਲਾਗੇ ਉੱਥੇ ਨਹੀਂ ਵੀ, ਫੇਰ ਬੱਚਿਆਂ ਨੂੰ ਹੌਸਲਾ ਦਈਦਾ, ਤੂੰ ਤਕੜਾ ਜਾ ਫਲਾਣੇ, ਤਕੜਾ ਹੋ ਜਾ, ਉਹ ਥੋੜ੍ਹਾ ਜਿਹਾ ਗਲਤੀ ਕਰ ਗਿਆ ਇੱਦਾਂ। ਮਤਲਬ ਧਿਆਨ ਸਾਰਾ ਇਹ ਮੈਚ ਵੱਲ ਹੀ ਹੁੰਦਾ ਵੀ ਬੱਚੇ ਜਿੱਤ ਜਾਣ। ਤੇ ਚਲੋ ਹਾਲੇ ਤੱਕ ਇੱਕੋ ਐਰਕੀ ਦੇ ਬੀ ਪੂਲ ਦੇ ਵਿੱਚ ਟੀਮਾਂ ਸਾਰੀਆਂ ਹੀ ਜ਼ਬਰਦਸਤ ਸੀ ਤੇ ਸਾਰੇ ਮੈਚ ਬੜੇ ਫਸਵੇਂ ਸੀ, ਤੇ ਚਲੋ ਮਾਲਕ ਨੇ ਮਿਹਰ ਕੀਤੀ, ਸੱਚੇ ਪਾਤਸ਼ਾਹ ਨੇ ਜਿੱਤ ਵੱਲ ਲੈ ਕੇ ਗਏ ਆ ਤੇ ਹਾਲੇ ਮੈਚ ਦੋ, ਇੱਕ ਰਹਿ ਗਿਆ ਫਾਈਨਲ 'ਚ ਜਾਣ ਨੂੰ, ਤੇ ਕਿਰਪਾ ਕਰੂ ਗੁਰੂ ਰਾਮਦਾਸ, ਮਿਹਰ ਕਰੂ। ਅਸੀਂ ਤੇ ਅਰਦਾਸਾਂ ਹੀ ਭੈਣ ਭਰਾ ਕਰਨ ਡਏ ਆ। ਵੇਖੋ ਜੀ, ਆਸ ਤੇ ਹੁਣ ਗੋਲਡ ਮੈਡਲ ਦੀ ਆ ਵੀ ਮਹਾਰਾਜ ਕਿਰਪਾ ਕਰੇ। ਹਰ ਇੱਕ ਬੰਦੇ ਉਹਨਾਂ ਦੀਆਂ ਟੀਮਾਂ ਨੂੰ ਹੁੰਦੀ ਆ, ਪਰ ਕਰਨਾ ਜੋ ਮਾਲਕ ਨੇ ਕਰਨਾ। ਗੁਰੂ ਰਾਮ।
ਬਿਲਕੁਲ ਜੀ, ਆਸ ਗੋਲਡ ਮੈਡਲ ਦੀ ਹੈ, ਪਰ ਕਰਨਾ ਉਸ ਪਰਮਾਤਮਾ ਨੇ, ਉਸ ਵਾਹਿਗੁਰੂ ਨੇ ਹੈ। ਆਸ ਉਹਦੇ ਤੇ ਰੱਖੀ ਜਾਂਦੀ ਹੈ ਤੇ ਆਪਣੀ ਬੱਚਿਆਂ ਤੇ ਰੱਖੀ ਜਾਂਦੀ, ਜਿਨ੍ਹਾਂ ਨੇ ਅੱਜ ਇਸ ਲੈਵਲ ਤੱਕ ਆਪਣੇ ਮਾਂ-ਬਾਪ ਨੂੰ, ਆਪਣੇ ਦੇਸ਼ ਨੂੰ ਪਹੁੰਚਾਇਆ। ਸਾਡੇ ਨਾਲ ਹੋਰ ਵੀ ਉਹਨਾਂ ਦੇ ਖੜੇ ਨੇ, ਰਿਸ਼ਤੇਦਾਰ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਪਰਮਪ੍ਰੀਤ ਸਿੰਘ।
ਪਰਮਪ੍ਰੀਤ ਜੀ, ਅੱਜ ਆਏ ਜੇ, ਵਧਾਈ ਦੇਣ ਆਏ ਜੇ, ਕਿੰਨੀ ਖੁਸ਼ੀ ਨਾਲ ਆਏ ਜੇ ਤੇ ਸਿਰਫ?
ਨਹੀਂ ਨਹੀਂ, ਅਸੀਂ ਸਾਡਾ ਬਹੁਤ ਪਰਿਵਾਰਕ ਸਾਂਝ ਹੈ ਸ਼ੁਰੂ ਤੋਂ ਹੀ, ਤੇ ਹਰਮਨ ਨੂੰ ਅਸੀਂ ਛੋਟੇ ਹੁੰਦਿਆਂ ਇੱਥੇ ਖੇਡਦੇ ਹੁੰਦੇ ਸੀ ਤੇ ਸ਼ੁਰੂ ਤੋਂ ਸਾਡਾ ਇਸ ਪਰਿਵਾਰ ਨਾਲ ਮਤਲਬ ਬਜ਼ੁਰਗਾਂ ਦੀ ਸਾਂਝ ਹੈ। ਤੇ ਗੱਲ ਕਹਿਣ ਦਾ ਮਤਲਬ ਇਹ ਹੈ ਵੀ ਗੁਰੂ ਨੇ ਕਿਰਪਾ ਕੀਤੀ ਹੈ, ਬਹੁਤ ਵਡਿਆਈ ਬਖਸ਼ੀ ਹੈ।
ਸਪੋਰਟਸਮੈਨ ਦਾ ਘਰ ਆ, ਪਿਤਾ ਸਪੋਰਟਸਮੈਨ, ਬੇਟੇ ਸਪੋਰਟਸਮੈਨ, ਇਹ ਕਬੱਡੀ ਦੇ ਪਲੇਅਰ, ਇਹ ਹਾਕੀ ਵੱਲ ਇਹਨਾਂ ਦਾ ਤੁਰ ਪਏ ਤੇ ਅੱਜ ਉਹ ਹਾਕੀ ਦੇ ਵਿੱਚ ਬਾਦਸ਼ਾਹ ਬਣੇ।
ਇਹ ਮੈਂ ਉਹਦਾ ਸ਼ੁਰੂ ਤੋਂ ਨਾ ਮੰਗਲ ਸਿੰਘ ਹੁਣਾਂ ਦੇ ਇੱਥੇ ਜੰਡਿਆਲਾ ਗੁਰੂ ਪੜ੍ਹਦਾ ਸੀਗਾ ਤੇ ਉਹਦਾ ਰੁਝਾਨ ਸਪੋਰਟਸ ਵੱਲ, ਉਹਦੀ ਹਾਕੀ ਵੱਲ ਸੀਗਾ ਤੇ ਭਲਵਾਨ ਜੀ ਹੁਣਾਂ ਨੇ ਪਿੱਛੇ ਪਿਤਾ ਜੀ ਨੇ ਮਤਲਬ ਮੈਂ ਪੂਰਾ ਸਪੋਰਟ ਕੀਤੀ ਮੁੰਡੇ ਨੂੰ ਤੇ
ਹੁਣ ਕੀ ਆਸ ਹੈ?
ਹੁਣ ਗੋਲਡ ਦੀ ਹੈ ਜੀ, ਗੁਰੂ ਕਿਰਪਾ ਕਰਨਗੇ।
ਬਿਲਕੁਲ ਜੀ, ਗੋਲਡ ਦੀ ਸਾਰਿਆਂ ਨੂੰ ਗੋਲਡ ਦੀ ਆਸ ਆ, ਸਾਰੇ ਸਿਰਫ ਇਹਨਾਂ ਦੇ ਪਰਿਵਾਰਾਂ ਨੂੰ ਨਹੀਂ, ਸਾਰੇ ਭਾਰਤ ਨੂੰ ਗੋਲਡ ਦੀ ਆਸ ਹੈ, ਕਿਉਂਕਿ ਕਾਫੀ ਦੇਰ ਬਾਅਦ ਇੱਕ ਗੋਲਡ ਵੱਲ ਹਿੰਦੁਸਤਾਨ ਦਾ, ਭਾਰਤ ਦਾ ਕਦਮ ਵਧਿਆ, ਉਹ ਵੀ ਓਲੰਪਿਕ ਦੇ ਵਿੱਚ। ਆਸ ਹੈ, ਪਰਮਾਤਮਾ ਅੱਗੇ ਆਪਾਂ ਵੀ ਦੁਆਵਾਂ ਕਰਦੇ ਹਾਂ ਕਿ ਜਿਹੜੀ ਆਸ ਇਹਨਾਂ ਦੀ ਬੱਝੀ ਹੈ ਗੋਲਡ ਦੀ, ਉਹ ਪਰਮਾਤਮਾ ਪੂਰੀ ਕਰੇ ਤੇ ਜਲਦੀ ਹੀ ਗੋਲਡ ਮੈਡਲ ਲੈ ਕੇ ਓਲੰਪਿਕ ਦੇ ਵਿੱਚ ਹਾਕੀ ਟੀਮ ਆਪਣੇ ਦੇਸ਼ ਪਰਤੇ। ਕੈਮਰਾਮੈਨ ਰਜਿੰਦਰ ਰਾਜ ਨਾਲ ਸੁਨੀਲ ਦੇਵਗਨ, PTC news, Jandiala.